ਤੁਸੀਂ ਵਾਅਦਾ ਵੀ ਕੀਤਾ ਸੀ ਸਰਕਾਰ ਬਣਨ ਤੋਂ ਪਹਿਲਾਂ ਵੀ ਹਰ ਜਿਹੜੀ ਔਰਤ ਹੈ ਉਹਨੂੰ ਗਿਆਰਾਂ ਸੌ ਰੁਪਇਆ ਮਿਲੂਗਾ ਜੀ ਹਰ ਮਹੀਨੇ, ਤਿੰਨ ਸਾਲ ਹੋ ਚੁੱਕੇ ਨੇ।
ਬਿਲਕੁਲ, ਹਜੇ ਤਿੰਨ ਸਾਲ ਹੋ ਤਿੰਨ ਸਾਲ ਹੋ ਚੁੱਕੇ, ਤਿੰਨਾਂ ਸਾਲਾਂ 'ਚ ਬਹੁਤ ਸਾਰੇ ਵਾਅਦੇ ਜਿਹੜੇ ਪੂਰੇ ਹੋਏ ਨੇ।
ਜੀ।
ਤੁਹਾਡਾ ਵੀ ਘਰ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੋਊਗਾ, ਠੀਕ ਹੈ ਜੀ।
ਹਾਂਜੀ ਸਰ। ਜੀ।
ਤੁਹਾਡਾ ਵੀ ਬੱਚੇ ਜਿਹੜੇ ਨੇ ਸਕੂਲ ਆਫ ਐਮੀਨੈਂਸ ਪੜ੍ਹ ਰਹੇ ਹੋਣਗੇ ਜਾਂ ਕਿਸੇ ਹੋਰ ਸਕੂਲ 'ਚ ਵੀ ਪੜ੍ਹਦੇ, ਪਰ ਲੇਕਿਨ ਸਕੂਲ ਆਫ ਐਮੀਨੈਂਸ ਖੁੱਲ੍ਹ ਚੁੱਕੇ ਨੇ।
ਜੀ। ਜੀ।
ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਪੰਜ ਗਰੰਟੀਆਂ ਦੇ ਕੇ ਸੱਤਾ ਵਿੱਚ ਆਈ ਸੀ, ਚਾਰ ਗਰੰਟੀਆਂ ਪੂਰੀਆਂ ਕੀਤੀਆਂ, ਦੋ ਸਾਲ ਦਾ ਸਮਾਂ ਗਾ ਔਰ ਸਮਾਂ ਰਹਿੰਦੇ ਉਹ ਵੀ ਮੰਗ ਪੂਰੀ ਕਰਾਂਗੇ।
ਜੀ।
ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ।
ਐਤਕੀ ਜਿਹੜਾ ਤੁਸੀਂ ਬਜਟ ਪੇਸ਼ ਕੀਤਾ ਹੈ, ਕੋਈ ਲੋਕਾਂ ਵਾਸਤੇ ਉਹਦੇ ਬਾਰੇ ਬਜਟ ਦੇ ਵਿੱਚ ਸਹੂਲਤਾਂ ਮਿਲਣਗੀਆਂ ਜੀ?
ਬਿਲਕੁਲ, ਬਜਟ ਦੇ ਅੰਦਰ ਸਭ ਤੋਂ ਵੱਡੀ ਸਹੂਲਤ ਇਹ ਆ ਕਿ ਜਿਹੜੇ ਸਾਡੇ ਲੋਕ, ਉਹਨਾਂ ਦਾ ਮੁਫਤ ਇਲਾਜ ਜਿਹੜਾ ਪੂਰੇ ਪੰਜਾਬ ਦੇ ਸਾਰੇ ਲੋਕਾਂ ਨੂੰ ਸ਼ਾਮਿਲ ਕੀਤਾ ਗਿਆ ਔਰ ਕੋਈ ਵੀ ਪਰਿਵਾਰ ਜਿਹੜਾ, ਚਾਹੇ ਉਹ ਅਮੀਰ ਆ, ਚਾਹੇ ਗਰੀਬ ਆ, ਚਾਹੇ ਛੋਟਾ ਚਾਹੇ ਵੱਡਾ, ਇਸ ਸਕੀਮ ਤੋਂ ਮੁੱਖ ਮੰਤਰੀ ਸਰਬੱਤ ਬੀਮਾ ਯੋਜਨਾ ਤੋਂ ਬਾਹਰ ਨਹੀਂ ਹੋਊਗਾ।
ਜੀ। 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 ਜੀ।
ਔਰ ਵੱਡੀ ਗੱਲ ਹੈ ਕਿ ਇਲਾਜ ਜਿਹੜਾ ਅੱਗੇ ਪੰਜ ਲੱਖ ਰੁਪਏ ਤੱਕ ਹੁੰਦਾ ਸੀ, ਉਹਦੀ ਰਾਸ਼ੀ ਜਿਹੜੀ ਵਧਾ ਕੇ ਉਹ ਦਸ ਲੱਖ ਰੁਪਏ ਤੱਕ ਕਰ ਦਿੱਤੀ ਗਈ।
ਜੀ, ਇੱਕ ਤੁਸੀਂ ਵਾਅਦਾ ਵੀ ਕੀਤਾ ਸੀ ਸਰਕਾਰ ਬਣਨ ਤੋਂ ਪਹਿਲਾਂ ਵੀ ਹਰ ਜਿਹੜੀ ਔਰਤ ਹੈ ਉਹਨੂੰ ਗਿਆਰਾਂ ਸੌ ਰੁਪਇਆ ਮਿਲੂਗਾ ਜੀ ਹਰ ਮਹੀਨੇ, ਤਿੰਨ ਸਾਲ ਹੋ ਚੁੱਕੇ ਨੇ।
ਬਿਲਕੁਲ, ਹਜੇ ਤਿੰਨ ਸਾਲ ਹੋ ਤਿੰਨ ਸਾਲ ਹੋ ਚੁੱਕੇ, ਤਿੰਨਾਂ ਸਾਲਾਂ 'ਚ ਬਹੁਤ ਸਾਰੇ ਵਾਅਦੇ ਜਿਹੜੇ ਪੂਰੇ ਹੋਏ ਨੇ।
ਜੀ।
ਤੁਹਾਡਾ ਵੀ ਘਰ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੋਊਗਾ, ਠੀਕ ਹੈ ਜੀ।
ਹਾਂਜੀ ਸਰ। ਜੀ।
ਤੁਹਾਡਾ ਵੀ ਬੱਚੇ ਜਿਹੜੇ ਨੇ ਸਕੂਲ ਆਫ ਐਮੀਨੈਂਸ ਪੜ੍ਹ ਰਹੇ ਹੋਣਗੇ ਜਾਂ ਕਿਸੇ ਹੋਰ ਸਕੂਲ 'ਚ ਵੀ ਪੜ੍ਹਦੇ, ਪਰ ਲੇਕਿਨ ਸਕੂਲ ਆਫ ਐਮੀਨੈਂਸ ਖੁੱਲ੍ਹ ਚੁੱਕੇ ਨੇ।
ਜੀ। ਜੀ।
ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਪੰਜ ਗਰੰਟੀਆਂ ਦੇ ਕੇ ਸੱਤਾ ਵਿੱਚ ਆਈ ਸੀ, ਚਾਰ ਗਰੰਟੀਆਂ ਪੂਰੀਆਂ ਕੀਤੀਆਂ, ਦੋ ਸਾਲ ਦਾ ਸਮਾਂ ਗਾ ਔਰ ਸਮਾਂ ਰਹਿੰਦੇ ਉਹ ਵੀ ਮੰਗ ਪੂਰੀ ਕਰਾਂਗੇ।
ਜੀ।
ਪਵਨ ਜੀ ਉਹਨਾਂ ਨੇ ਇੱਕ ਬਹੁਤ ਵੱਡੀ ਜਿਹੜੀ ਹੈ ਕਲੋਨੀ ਕੱਟੀ ਆ, ਉਹਦੇ ਅੰਦਰ ਕਨਈਆ ਮਿੱਤਲ ਜੀ ਜਿਹੜਾ ਜਾਗਰਣ ਕਰਨ ਲਈ ਪਹੁੰਚ ਰਹੇ ਨੇ ਕਿ ਸਭ ਤੋਂ ਪਹਿਲਾਂ ਕਨਈਆ ਮਿੱਤਲ ਜੀ ਦਾ ਨਾਭਾ ਪਹੁੰਚਣ ਤੇ ਬਹੁਤ-ਬਹੁਤ ਸਵਾਗਤ। ਸਾਡੇ ਨਾਭੇ ਤੋਂ ਵਿਧਾਇਕ ਦੇਵਮਾਨ ਜੀ, ਸਮੁੱਚੀ ਉਹਨਾਂ ਦੀ ਟੀਮ ਪਹੁੰਚੀ ਆ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ, ਕਿਉਂਕਿ ਨਾਭਾ ਸ਼ਹਿਰ ਇੱਕ ਵਿਰਾਸਤੀ ਸ਼ਹਿਰ ਆ ਔਰ ਇਹਦੇ ਅੰਦਰ ਬਹੁਤ ਸਾਰੀਆਂ ਵੱਡੀਆਂ ਭਜਨ ਮੰਡਲੀਆਂ ਆ ਕੇ ਹਮੇਸ਼ਾ ਹੀ ਲੋਕਾਂ ਨੂੰ ਗੁਰੂ ਦੇ ਚਰਨਾਂ ਨਾਲ ਜੋੜਦੀਆਂ ਨੇ, ਲੋਕਾਂ ਨੂੰ ਜਿਹੜਾ ਹੈਗਾ ਗੁਰੂ ਧਾਰਮਿਕ ਲੋਕਾਂ ਨਾਲ ਜੋੜਦੀਆਂ।
ਜੀ।
ਸੋ ਉਹਨਾਂ ਦਾ ਬਹੁਤ-ਬਹੁਤ ਧੰਨਵਾਦ। ਖਾਸ ਕਰਕੇ ਮੈਂ ਪਵਨ ਜੀ ਦਾ ਧੰਨਵਾਦ ਕਰਨਾ ਚਾਹੂੰਗਾ ਜੀ, ਇਹਨਾਂ ਜਿਹੜੇ ਕਨਈਆ ਮਿੱਤਲ ਜੀ ਨੂੰ ਜਿਹੜਾ ਹੈਗਾ ਲੋਕਾਂ ਦੇ ਰੂਬਰੂ ਕਰਾਉਣ, ਇਹਨਾਂ ਦਾ ਬਹੁਤ-ਬਹੁਤ ਧੰਨਵਾਦ।
ਜਿਵੇਂ ਤੁਹਾਡਾ ਵੀ ਨਾਭੇ ਨਾਲ ਪਿਛੋਕੜ ਹੈ ਜੀ, ਤੁਸੀਂ ਉਰੇ ਪੜ੍ਹ ਕੇ ਗਏ ਹੋ, ਤੁਹਾਡਾ ਵੀ ਨਾਭੇ ਨਾਲ ਜ਼ਿਆਦਾ ਪਿਆਰ ਹੈ ਜੀ, ਤੁਸੀਂ ਹਰ ਇੱਕ ਧਾਰਮਿਕ ਸਮਾਗਮ 'ਤੇ ਉਰੇ ਪਹੁੰਚਦੇ ਹੋ।
ਦੇਖੋ ਜੀ, ਪਵਨ ਜੀ ਸਾਰੇ ਮਿੱਤਰ ਪੁਰਾਣੇ ਜਿਹੜੇ ਨੇ ਉਹ ਨਾਭਾ ਸ਼ਹਿਰ ਦੇ ਵਸਨੀਕ ਨੇਗੇ।
ਜੀ।
ਮੈਂ ਵੀ ਇਸੇ ਸ਼ਹਿਰ 'ਚ ਪੈਦਾ ਹੋਇਆ ਗਿਆ, ਸੋ ਇਸ ਕਰਕੇ ਆਪਣੇ ਸ਼ਹਿਰ ਨਾਲ ਹਮੇਸ਼ਾ ਅਪਣੱਤ ਹੁੰਦੀ ਹੈ। ਪਰ ਲੇਕਿਨ ਦਿੜਬਾ ਮੇਰੀ ਕਰਮ ਭੂਮੀ ਆ, ਦਿੜਬੇ ਨੇ ਬਹੁਤ ਵੱਡਾ ਮਾਣ ਸਨਮਾਨ ਪਿਆਰ ਹਮੇਸ਼ਾ ਜਿਹੜਾ ਦਿੱਤਾ ਗਾ, ਸੋ ਇਸ ਕਰਕੇ ਦਿੜਬੇ ਤੋਂ ਮੈਂ ਇੱਥੇ ਪਹੁੰਚਿਆ ਗਾ।
ਜੀ।
ਸੋ ਨਾਭੇ ਵਾਲਾ ਵਾਸੀਆਂ ਦਾ ਧੰਨਵਾਦ, ਦੇਵਮਾਨ ਜੀ ਦਾ ਧੰਨਵਾਦ, ਸਾਰੇ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ।
ਐਤਕੀ ਜਿਹੜਾ ਤੁਸੀਂ ਬਜਟ ਪੇਸ਼ ਕੀਤਾ ਹੈ, ਕੋਈ ਲੋਕਾਂ ਵਾਸਤੇ ਉਹਦੇ ਬਾਰੇ ਬਜਟ ਦੇ ਵਿੱਚ ਸਹੂਲਤਾਂ ਮਿਲਣਗੀਆਂ ਜੀ?
ਬਿਲਕੁਲ, ਬਜਟ ਦੇ ਅੰਦਰ ਸਭ ਤੋਂ ਵੱਡੀ ਸਹੂਲਤ ਇਹ ਆ ਕਿ ਜਿਹੜੇ ਸਾਡੇ ਲੋਕ, ਉਹਨਾਂ ਦਾ ਮੁਫਤ ਇਲਾਜ ਜਿਹੜਾ ਪੂਰੇ ਪੰਜਾਬ ਦੇ ਸਾਰੇ ਲੋਕਾਂ ਨੂੰ ਸ਼ਾਮਿਲ ਕੀਤਾ ਗਿਆ ਔਰ ਕੋਈ ਵੀ ਪਰਿਵਾਰ ਜਿਹੜਾ, ਚਾਹੇ ਉਹ ਅਮੀਰ ਆ, ਚਾਹੇ ਗਰੀਬ ਆ, ਚਾਹੇ ਛੋਟਾ ਚਾਹੇ ਵੱਡਾ, ਇਸ ਸਕੀਮ ਤੋਂ, ਮੁੱਖ ਮੰਤਰੀ ਸਰਬੱਤ ਬੀਮਾ ਯੋਜਨਾ ਤੋਂ ਬਾਹਰ ਨਹੀਂ ਹੋਊਗਾ।
ਜੀ। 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 ਜੀ।
ਔਰ ਵੱਡੀ ਗੱਲ ਹੈ ਕਿ ਇਲਾਜ ਜਿਹੜਾ ਅੱਗੇ ਪੰਜ ਲੱਖ ਰੁਪਏ ਤੱਕ ਹੁੰਦਾ ਸੀ, ਉਹਦੀ ਰਾਸ਼ੀ ਜਿਹੜੀ ਵਧਾ ਕੇ ਉਹ ਦਸ ਲੱਖ ਰੁਪਏ ਤੱਕ ਕਰ ਦਿੱਤੀ।
ਜੀ, ਇੱਕ ਤੁਸੀਂ ਵਾਅਦਾ ਵੀ ਕੀਤਾ ਸੀ ਸਰਕਾਰ ਬਣਨ ਤੋਂ ਪਹਿਲਾਂ ਵੀ ਹਰ ਜਿਹੜੀ ਔਰਤਾਂ ਨੂੰ ਗਿਆਰਾਂ ਸੌ ਰੁਪਇਆ ਮਿਲੂਗਾ ਜੀ ਹਰ ਮਹੀਨੇ, ਤਿੰਨ ਸਾਲ ਹੋ ਚੁੱਕੇ ਨੇ।
ਬਿਲਕੁਲ, ਹਜੇ ਤਿੰਨ ਸਾਲ ਹੋ ਤਿੰਨ ਸਾਲ ਹੋ ਚੁੱਕੇ, ਤਿੰਨਾਂ ਸਾਲਾਂ 'ਚ ਬਹੁਤ ਸਾਰੇ ਵਾਅਦੇ ਜਿਹੜੇ ਪੂਰੇ ਹੋਏ ਨੇ।
ਜੀ।
ਤੁਹਾਡਾ ਵੀ ਘਰ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੋਊਗਾ।
ਹਾਂਜੀ ਸਰ।
ਠੀਕ ਹੈ ਜੀ।
ਜੀ।
ਤੁਹਾਡਾ ਵੀ ਬੱਚੇ ਜਿਹੜੇ ਨੇ ਸਕੂਲ ਆਫ ਐਮੀਨੈਂਸ ਪੜ੍ਹ ਰਹੇ ਹੋਣਗੇ ਜਾਂ ਕਿਸੇ ਹੋਰ ਸਕੂਲ 'ਚ ਵੀ ਪੜ੍ਹਦੇ, ਪਰ ਲੇਕਿਨ ਸਕੂਲ ਆਫ ਐਮੀਨੈਂਸ ਖੁੱਲ੍ਹ ਚੁੱਕੇ ਨੇ।
ਜੀ। ਜੀ।
ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਪੰਜ ਗਰੰਟੀਆਂ ਦੇ ਕੇ ਸੱਤਾ ਵਿੱਚ ਆਈ ਸੀ, ਚਾਰ ਗਰੰਟੀਆਂ ਪੂਰੀਆਂ ਕੀਤੀਆਂ, ਦੋ ਸਾਲ ਦਾ ਸਮਾਂ ਗਾ ਔਰ ਸਮਾਂ ਰਹਿੰਦੇ ਉਹ ਵੀ ਮੰਗ ਪੂਰੀ ਕਰਾਂਗੇ।
ਜੀ।